ਜਿਹੜੇ ਅਹ, ਚਾਈਨਾ ਡੋਰ ਦੀ ਵਿਕਰੀ ਕਰਦੇ ਨੇ ਦੁਕਾਨਦਾਰ, ਉਹ ਤਾਂ ਬੇਖੌਫ ਨਿਡਰ ਹੋ ਕੇ ਆਪਣਾ ਗੋਰਖ ਧੰਦਾ ਜਿਹੜਾ ਹੈ ਉਹ ਚਲਾ ਰਹੇ ਨੇ।
ਪਹਿਲਾਂ ਤੇ ਸਾਡੇ ਪੰਜਾਬੀਆਂ ਦੀ ਸਭ ਤੋਂ ਵੱਡੀ ਇਹ ਗੱਲ ਹੈ ਵੀ ਜਿਹੜੀ ਚੀਜ਼ ਤੋਂ ਅਸੀਂ ਰੋਕਦੇ ਆ ਨਾ, ਪੰਜਾਬ ਦੇ ਵਿੱਚ ਇਹ ਸਗੋਂ ਹੀ ਜ਼ਿਆਦਾ ਚੀਜ਼ ਵਿਕਦੀ। ਥੋੜ੍ਹਿਆਂ ਜਿਹਾਂ ਪੈਸਿਆਂ ਪਿੱਛੇ ਸਾਡੇ ਪੰਜਾਬੀ ਲੋਕ ਇੱਕ ਦੂਜੇ ਦਾ ਬਹੁਤ ਜ਼ਿਆਦਾ ਨੁਕਸਾਨ ਕਰਨ ਡਏ ਆ ਤੇ ਡੋਰ ਸ਼ਰੇਆਮ ਤੁਸੀਂ ਕੁਆਟਰਾਂ ਤੇ ਵੀ ਜਾ ਕੇ ਵੇਖ ਲਿਓ, ਜਿਹੜੇ ਸਰਕਾਰੀ ਕੁਆਟਰ ਇਹਨਾਂ ਦੇ ਉੱਤੇ ਵੀ ਲੋਕਾਂ ਦੇ ਅਫਸਰਾਂ ਦੇ ਬੱਚੇ ਵੀ ਡੋਰ ਡਾਉਣਗੇ, ਜਦੋਂ ਮਰਜ਼ੀ ਚੈੱਕ ਕਰ ਲਿਓ। ਤੋਂ ਜ਼ਿਆਦਾ ਤੇ ਪ੍ਰਸ਼ਾਸਨ ਦਾ, ਇਹਦੇ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਆ, ਸਾਡੇ ਅਫਸਰ ਜ਼ਿੰਮੇਵਾਰ ਆ, ਸਾਡੇ ਲੀਡਰ ਜ਼ਿੰਮੇਵਾਰ ਆ। ਤੇ ਹੈਗੀ ਜੇ ਕੋਈ ਅਫਸਰ ਸਖਤਾਈ ਕਰਦੇ ਨਾ ਵੀ ਚਾਈਨਾ ਡੋਰ ਨਹੀਂ ਵੇਚਣੀ ਤੇ ਕਿਸੇ ਦੀ ਤਾਕਤ ਨਹੀਂ ਹੈਗੀ। ਇਹ ਜਿਹੜੇ ਸਿਰਫ ਕਾਨੂੰਨ ਹੀ ਬਣਾਉਂਦੇ ਆ ਪਰ ਕਾਨੂੰਨ ਨੂੰ ਵਰਤਦੇ ਨਹੀਂ। ਕਾਨੂੰਨ ਲਾਗੂ ਕਹਿ ਦਿੰਦੇ ਕਾਨੂੰਨ ਲਾਗੂ ਕੀਤਾ, ਪਰ ਕਾਨੂੰਨ ਮੈਂ ਵੇਖਿਆ ਕਿੰਨੀ ਡੋਰਾ ਫੜੀ ਆ, ਕਿੱਥੇ ਇਹਨਾਂ ਸਾੜੀ ਆ, ਕਿੱਥੇ ਰੱਖੀ ਆ, ਕਿਹੜੇ ਦੁਕਾਨਦਾਰ ਫੜੇ ਆ, ਅੱਜ ਤੱਕ ਮੈਂ ਕਦੀ ਨਹੀਂ ਵੇਖਿਆ। ਮਾੜਾ ਮੋਟਾ ਕਿਤੇ ਕਿਸੇ ਕੋਈ ਫੜ ਕੇ ਕੀਤਾ ਹੋਵੇ ਕਾਰਵਾਈ ਤੇ ਕਹਿ ਨਹੀਂ ਸਕਦਾ, ਵੱਡੀ ਤਾਦਾਦ ਤੇ ਕਦੀ ਡੋਰ ਨਹੀਂ, ਟਰੱਕਾਂ ਦੇ ਹਿਸਾਬ ਨਾਲ ਪੰਜਾਬ 'ਚ ਡੋਰ ਆਈ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਨਵੇਂ ਸਾਲ ਦੀ ਜਦੋਂ ਸ਼ੁਰੂਆਤ ਹੁੰਦੀ ਏ ਤਾਂ ਜਿਹੜੇ ਪਤੰਗ ਉਡਾਉਣ ਦੇ ਜਿਹੜੇ ਅਹ, ਸ਼ੌਕੀਨ ਨੇ, ਜਿਹੜੇ ਸ਼ੌਂਕ ਰੱਖਦੇ ਨੇ, ਤਾਂ ਉਹ ਤਤਪਰ ਹੋ ਜਾਂਦੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਚਾਈਨਾ ਡੋਰ ਜਿਹੜੀ ਆ ਉਹ ਧੜੱਲੇ ਦੇ ਨਾਲ ਵਿਕਦੀ ਪਈ ਆ, ਜਿੱਥੋਂ ਮਰਜ਼ੀ ਤੁਸੀਂ ਖਰੀਦ ਲਓ, ਸ਼ਰੇਆਮ ਵਿਕਦੀ ਪਈ ਆ। ਤਾਂ ਸਰਕਾਰ ਬੜੇ ਤਗੜੇ ਜਿਹੇ ਦਾਅਵੇ ਕਰਦੀ ਏ ਉਹਨਾਂ ਨੂੰ ਫੜਨ ਦੇ। ਤਾਂ ਹੁਣ ਇੱਕ ਜਿਹੜਾ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਹੋਇਆ ਏ ਕਿ ਜਿਹੜਾ ਚਾਈਨਾ ਡੋਰ ਨੂੰ ਫੜਾਵੇਗਾ ਉਹਨੂੰ ਪੱਚੀ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਵੇਗਾ। ਤਾਂ ਕਿਤੇ ਸਰਕਾਰ ਨੇ ਇਹ ਵੀ ਐਲਾਨ ਕੀਤਾ ਏ ਕਿ ਪੰਜ ਸਾਲ ਦੀ ਕੈਦ ਹੋਵੇਗੀ ਤੇ ਤਿੰਨ ਸੌ ਸੱਤ ਜਿਹੜੀ ਹੈ ਧਾਰਾ ਲੱਗੇਗੀ ਤੇ ਇੱਕ ਸਾਲ ਇੱਕ ਲੱਖ ਰੁਪਇਆ ਜੁਰਮਾਨਾ ਹੋਵੇਗਾ। ਇਹ ਕੁਝ ਸਰਕਾਰ ਨੇ ਤਾਂ ਕਹਿ ਦਿੱਤਾ, ਪਰ ਇਸ ਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਣਾ ਸੀ ਉਹ ਅਜੇ ਤੱਕ ਨਹੀਂ ਪਹਿਨਾਇਆ ਗਿਆ। ਜਿਹੜੇ ਅਹ, ਚਾਈਨਾ ਡੋਰ ਦੀ ਵਿਕਰੀ ਕਰਦੇ ਨੇ ਦੁਕਾਨਦਾਰ, ਉਹ ਤਾਂ ਬੇਖੌਫ ਨਿਡਰ ਹੋ ਕੇ ਆਪਣਾ ਗੋਰਖ ਧੰਦਾ ਜਿਹੜਾ ਹੈ ਉਹ ਚਲਾ ਰਹੇ ਨੇ। ਸਰਕਾਰ ਨੂੰ ਇਹਦੇ ਤੇ ਨੱਥ ਪਾਉਣੀ ਚਾਹੀਦੀ ਏ, ਪਰ ਨਹੀਂ, ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਅੱਜ ਸਾਡੇ ਨਾਲ ਐਂਟੀ ਕ੍ਰਾਈਮ ਬਿਊਰੋ ਦੇ ਅਹ, ਸਟੇਟ ਚੇਅਰਮੈਨ ਸਰਦਾਰ ਮੇਜਰ ਮੇਜਰ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਦੇ ਨਾਲ ਇਸ ਵਿਸ਼ੇ ਤੇ ਆਪਾਂ ਵਿਚਾਰ ਚਰਚਾ ਕਰਦੇ ਹਾਂ। ਗਿੱਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੇ ਬਹੁਤ ਬਹੁਤ ਤੁਹਾ- ਤੁਹਾਡੇ ਜਿੰਨੇ ਵੀ ਸਰੋਤੇ ਵੇਖਣ ਡਏ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਗਿੱਲ ਸਾਹਿਬ, ਲੋਹੜੀ ਦੇ ਜਿਹੜੇ ਅਹ, ਤਰੀਕ ਹੈ ਉਹ ਨਜ਼ਦੀਕ ਹੈ। ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਏ ਤਾਂ ਜਿਹੜੇ ਅਹ, ਪਤੰਗ ਉਡਾਉਣ ਦੇ ਜਿਹੜੇ ਸ਼ੌਕੀਨ ਨੇ, ਉਹ ਫਿਰ ਅਹ, ਜਿਹੜੇ ਨੇ ਤਤਪਰ ਹੋ ਜਾਂਦੇ ਨੇ। ਤਾਂ ਚਾਈਨਾ ਦੀ ਡੋਰ ਜਿਹੜੀ ਆ ਗੱਟੂਆਂ ਦੇ ਵਿੱਚ ਜਿਹੜੀ ਵਿਕਦੀ ਏ, ਤਾਂ ਉਹ ਪੂਰੀ ਵਿਕਰੀ ਜਿਹੜੀ ਆ ਜ਼ੋਰ ਸ਼ੋਰ ਤੇ ਜ਼ੋਰ ਫੜ ਫੜ ਲੈਂਦੀ ਏ। ਤਾਂ ਹੁਣ ਤੇ ਜਿਹੜੇ ਦੁਕਾਨਦਾਰ ਨੇ ਉਹ ਧੜੱਲੇ ਦੇ ਨਾਲ ਜਿਹੜੇ ਉਹ ਗੱਟੂ ਨੇ ਜਿਹੜੇ ਚਾਈਨਾ ਦੀ ਡੋਰ ਵੇਚਦੇ ਪਏ ਨੇ, ਨਿਡਰ ਹੋ ਕੇ, ਬੇਖੌਫ ਹੋ ਕੇ, ਕਿਸੇ ਦਾ ਕੋਈ ਡਰ ਨਹੀਂ। ਪ੍ਰਸ਼ਾਸਨ ਨੇ ਤਾਂ ਕਈ ਹੁਕਮ ਜਾਰੀ ਕੀਤੇ ਨੇ, ਪਰ ਉਹਨਾਂ ਨੂੰ ਜਿਹੜਾ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ, ਪਤਾ ਨਹੀਂ ਕਿਉਂ ਨਹੀਂ ਪਹਿਨਾਇਆ ਜਾਂਦਾ। ਤੁਹਾਡਾ ਕੀ ਕਹਿਣਾ ਇਸ ਤੇ?
ਸਭ ਤੋਂ ਪਹਿਲਾਂ ਤੇ ਸਾਡੇ ਪੰਜਾਬੀਆਂ ਦੀ ਸਭ ਤੋਂ ਵੱਡੀ ਇਹ ਗੱਲ ਹੈ ਵੀ ਜਿਹੜੀ ਚੀਜ਼ ਤੋਂ ਅਸੀਂ ਰੋਕਦੇ ਆ ਨਾ, ਪੰਜਾਬ ਦੇ ਵਿੱਚ ਇਹ ਸਗੋਂ ਹੀ ਜ਼ਿਆਦਾ ਚੀਜ਼ ਵਿਕਦੀ ਆ। ਜੇ ਆਪਾਂ ਇਹ ਡੋਰ ਬਾਰੇ ਗੱਲ ਕਰੀਏ ਜਾਂ ਨਸ਼ੇ ਬਾਰੇ ਗੱਲ ਕਰੀਏ, ਇੱਕ ਬੰਨੇ ਉਹ ਕਹਿੰਦੇ ਵੀ ਨਸ਼ਾ ਨਹੀਂ ਵਿਕਣ ਦੇਣਾ ਤੇ ਡਬਲ ਵਿਕਣ ਡਿਆ। ਜੇ ਡੋਰ ਦੀ ਗੱਲ ਕਰੀਏ ਤੇ ਡੋਰ ਤੇ ਵੇਖੋ ਹਰ ਇੱਕ ਦੇ ਮਕਾਨ ਦੇ ਉੱਤੇ ਬੱਚੇ ਥਾਂ ਥਾਂ ਤੇ ਡੋਰ ਉਡਾਉਣ ਡਏ ਆ। ਇਹ ਨਿਰਾ ਦੁਕਾਨਦਾਰਾਂ ਨੂੰ ਹੀ ਚਾਹੀਦਾ ਵੀ ਇਹ ਡੋਰ ਨਾ ਵੇਚਣ, ਵੀ ਕਿਸੇ ਦਾ ਬੱਚਾ, ਕਿਸੇ ਦਾ ਬਾਪ, ਕਿਸੇ ਦਾ ਵੀ ਕੱਲ੍ਹ ਨੂੰ ਨੁਕਸਾਨ ਹੋ ਸਕਦਾ, ਮੌਤ ਵੀ ਹੋ ਸਕਦੀ, ਇਹਨੂੰ ਖੂਨੀ ਡੋਰ ਕਿਹਾ ਜਾਂਦਾ। ਪਰ ਥੋੜ੍ਹਿਆਂ ਜਿਹਾ ਪੈਸਿਆਂ ਪਿੱਛੇ ਸਾਡੇ ਪੰਜਾਬੀ ਲੋਕ ਇੱਕ ਦੂਜੇ ਦਾ ਬਹੁਤ ਜ਼ਿਆਦਾ ਨੁਕਸਾਨ ਕਰਨ ਡਏ ਆ। ਤੇ ਡੋਰ ਸ਼ਰੇਆਮ ਤੁਸੀਂ ਕੁਆਟਰਾਂ ਤੇ ਵੀ ਜਾ ਕੇ ਵੇਖ ਲਿਓ, ਜਿਹੜੇ ਸਰਕਾਰੀ ਕੁਆਟਰ ਇਹਨਾਂ ਦੇ ਉੱਤੇ ਵੀ ਲੋਕਾਂ ਦੇ ਅਫਸਰਾਂ ਦੇ ਬੱਚੇ ਵੀ ਡੋਰ ਉਡਾਉਣਗੇ, ਜਦੋਂ ਮਰਜ਼ੀ ਚੈੱਕ ਕਰ ਲਿਓ ਐਤਕੀ ਲੋਹੜੀ ਤੇ।
ਅਹ ਗਿੱਲ ਸਾਹਿਬ, ਤੁਸੀਂ ਕਹਿ ਰਹੇ ਜੋ ਕਿ ਇਹਦੇ ਨਾਲ ਬੜੇ ਤਗੜੇ ਨੁਕਸਾਨ ਹੋ ਜਾਂਦੇ ਨੇ। ਅਹ ਕਈਆਂ ਦੀਆਂ ਜਿਹੜੀਆਂ ਗਰਦਨਾਂ ਨੇ ਉਹ ਕੱਟੀਆਂ ਜਾਂਦੀਆਂ ਨੇ, ਕਈਆਂ ਦੇ ਹੱਥ ਕੱਟੇ ਗਏ ਨੇ, ਕਈਆਂ ਦੇ ਕੰਨ ਕੱਟੇ ਗਏ ਨੇ, ਨੱਕ ਕੱਟੇ ਗਏ ਨੇ। ਬੜਾ ਇਹ ਜਿਹੜੀ ਡੋਰ ਹੈ ਇਹ ਨੁਕਸਾਨ ਕਰਦੀ ਏ। ਹਰ ਸਾਲ ਸਰਕਾਰ ਇ- ਇਸ ਤੇ ਅਹ, ਪਾਬੰਦੀ ਵੀ ਲਾਈ ਏ, ਪਰ ਪਾਬੰਦੀ ਲਾਉਣ ਦੇ ਬਾਵਜੂਦ ਵੀ ਇਹ ਧੜੱਲੇ ਦੇ ਨਾਲ ਵਿਕਦੀ ਏ। ਇਹਦਾ ਕਸੂਰਵਾਰ ਕੌਣ ਹੈ? ਜਾਂ ਜਿਹੜੇ ਗੁੱਡੀ ਜਿਹੜੇ ਉਡਾਉਂਦੇ ਨੇ, ਜਿਹੜੇ ਪਤੰਗ ਉਡਾਉਂਦੇ ਨੇ, ਉਹਨਾਂ ਦਾ ਕਸੂਰ ਹੈ, ਜਾਂ ਜਿਹੜੇ ਅਹ, ਵੇਚਦੇ ਉਹਨਾਂ ਦਾ ਕਸੂਰ ਹੈ, ਜਾਂ ਇਹ ਪ੍ਰਸ਼ਾਸਨ ਦਾ ਕਸੂਰ ਹੈ? ਇਹ ਤਿੰਨਾਂ ਦੇ ਵਿੱਚੋਂ ਕਿਹਦਾ ਸਭ ਤੋਂ ਜ਼ਿਆਦਾ ਜਿਹੜਾ ਕਸੂਰ ਹੈ?
ਸਭ ਤੋਂ ਜ਼ਿਆਦਾ ਤੇ ਪ੍ਰਸ਼ਾਸਨ ਦਾ। ਇਹਦੇ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਆ, ਸਾਡੇ ਅਫਸਰ ਜ਼ਿੰਮੇਵਾਰ ਆ, ਸਾਡੇ ਲੀਡਰ ਜ਼ਿੰਮੇਵਾਰ ਆ।
ਕਿਸੇ ਦੀ ਕੋਈ ਜੁਰਤ ਨਹੀਂ ਹੈਗੀ ਜੇ ਕੋਈ ਅਫਸਰ ਸਖਤਾਈ ਕਰਦੇ ਨਾ ਵੀ ਚਾਈਨਾ ਡੋਰ ਨਹੀਂ ਵੇਚਣੀ ਤੇ ਕਿਸੇ ਦੀ ਤਾਕਤ ਨਹੀਂ ਹੈਗੀ। ਇਹ ਜਿਹੜੇ ਸਿਰਫ ਕਾਨੂੰਨ ਹੀ ਬਣਾਉਂਦੇ ਆ, ਪਰ ਕਾਨੂੰਨ ਨੂੰ ਵਰਤਦੇ ਨਹੀਂ। ਕਾਨੂੰਨ ਲਾਗੂ ਕਹਿ ਦਿੰਦੇ ਕਾਨੂੰਨ ਲਾਗੂ ਕੀਤਾ, ਪਰ ਕਾਨੂੰਨ ਮੈਂ ਵੇਖਿਆ ਕਿੰਨੀ ਡੋਰਾ ਫੜੀ ਆ, ਕਿੱਥੇ ਇਹਨਾਂ ਸਾੜੀ ਆ, ਕਿੱਥੇ ਰੱਖੀ ਆ, ਕਿਹੜੇ ਦੁਕਾਨਦਾਰ ਫੜੇ ਆ, ਅੱਜ ਤੱਕ ਮੈਂ ਕਦੀ ਨਹੀਂ ਵੇਖਿਆ। ਮਾੜਾ ਮੋਟਾ ਕਿਤੇ ਕਿਸੇ ਕੋਈ ਫੜ ਕੇ ਕੀਤਾ ਹੋਵੇ ਕਾਰਵਾਈ ਤੇ ਕਹਿ ਨਹੀਂ ਸਕਦਾ। ਵੱਡੀ ਤਾਦਾਦ ਤੇ ਕਦੀ ਡੋਰ ਨਹੀਂ, ਟਰੱਕਾਂ ਦੇ ਹਿਸਾਬ ਨਾਲ ਪੰਜਾਬ 'ਚ ਡੋਰ ਆਈ ਆ। ਤੇ ਲੋਕੀ ਜਾ ਕੇ ਵੇਖੋ, ਬੱਚੇ ਇੰਨਾ ਮਜਬੂਰ ਮਾਂ ਪਿਓ ਨੂੰ ਕਰਨ ਡਏ ਆ ਵੀ ਮਾਂ ਪਿਓ ਦੁਖੀ ਹੋ ਕੇ ਬੱਚਿਆਂ ਨੂੰ ਡੋਰ ਦੁਕਾਨਾਂ ਤੋਂ ਲੈ ਕੇ ਦੇਣ ਡਏ ਆ। ਤੇ ਪ੍ਰਸ਼ਾਸਨ ਨੂੰ ਵੀ ਪਤਾ ਸ਼ਹਿਰ ਦੇ ਵਿੱਚ ਕਿੰਨੀਆਂ ਦੁਕਾਨਾਂ ਤੇ ਕਿਹੜੇ ਕਿਹੜੇ ਦੁਕਾਨਦਾਰ ਵੇਚਣ ਡਏ ਆ। ਇਹ ਪ੍ਰਸ਼ਾਸਨ ਮੇਰੇ ਹਿਸਾਬ ਨਾਲ ਪਤਾ ਨਹੀਂ ਇਹਨਾਂ ਦੀ ਕੀ ਮੁਲੀ ਮਿਲੀ ਭੁਗਤੀ ਆ, ਜਿਹੜਾ ਪ੍ਰਸ਼ਾਸਨ ਇਹਨਾਂ ਨੂੰ ਨਹੀਂ ਰੋਕਦਾ, ਜਾਂ ਕਿਸੇ ਦੀ ਰਾਜਨੀਤੀ ਦਾ ਦਬਾਅ ਆ, ਇਹ ਕੋਈ ਸਮਝ ਨਹੀਂ ਆਉਣ ਡਈ।
ਹੁਣ ਤਾਂ ਸਰਕਾਰ ਨੇ ਇੱਕ ਹੋਰ ਪ੍ਰਸ਼ਾਸਨ ਵੱਲੋਂ ਹੁਕਮ ਜਾਰੀ ਹੋ ਗਿਆ ਕਿ ਜਿਹੜਾ ਚਾਈਨਾ ਡੋਰ ਨੂੰ ਫੜਾਵੇਗਾ ਜਾਂ ਚਾਈਨਾ ਡੋਰ ਬਾਰੇ ਇਤਲਾਹ ਦੇਵੇਗਾ, ਉਹਨੂੰ ਪੱਚੀ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਵੇਗਾ ਤੇ ਉਹਦਾ ਜਿਹੜਾ ਉਹਦੀ ਪਹਿਚਾਣ ਜਿਹੜੀ ਗੁਪਤ ਰੱਖੀ ਜਾਵੇਗੀ। ਕੀ ਇਹ ਪ੍ਰਸ਼ਾਸਨ ਇੱਕ ਡਰਾਮਾ ਹੀ ਖੇਡਦੀ ਖੇਡਦਾ ਪਿਆ ਹੈ?
ਦੇਖੋ ਜੀ, ਇਹ ਤੇ ਇੱਕ ਬੇਵਕੂਫ ਬਣਾਉਣ ਦੇ ਲੋਕਾਂ ਨੂੰ। ਇਹ ਕੋਈ ਪੈਲੀ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਥੋੜਾ ਨੱਪੀ ਚੀਜ਼ ਕੋਈ ਫੜਾਊਗਾ ਵੀ ਜ਼ਮੀਨ 'ਚ ਨੱਪੀ ਆ? ਉਹ ਤੇ ਸ਼ਰੇਆਮ ਉੱਡਣ ਡਈ ਆ, ਤਾਰਾਂ ਨਾਲ ਉੱਡਣ ਡਈ ਆ, ਹਰ ਇੱਕ ਦੇ ਮਕਾਨ ਦੇ ਉੱਤੇ ਤੁਹਾਡੇ ਸਾਹਮਣੇ ਡੋਰ ਚੜਨ ਡਈ ਆ। ਇਹ ਫੜਾਉਣ ਵਾਲੀ ਤੇ ਚੀਜ਼ ਹੁੰਦੀ ਜੇ ਕਿਸੇ ਨੇ ਘਰੇ ਲੁਕਾ ਕੇ ਰੱਖੀ ਆ। ਇਹਦੇ ਵੇਖੋ ਡੋਰ ਕਿੰਨੀ ਸ਼ਹਿਰ ਦੇ ਵਿੱਚ ਲੋਕਾਂ ਦੇ ਮੋਟਰਸਾਈਕਲਾਂ ਤੇ। ਮੈਂ ਤੇ ਬੇਨਤੀ ਜਨਤਾ ਨੂੰ ਬੇਨਤੀ ਕਰਦਾ ਵੀ ਲੋਕੀ ਆਪਦੇ ਐਨਕਾਂ ਲਾਉਣ, ਮੂੰਹ ਬੰਨਣ, ਕਰੀ ਆ ਗਰਦਨ ਹੈ, ਗਰਦਨ ਦੇ ਉੱਤੇ ਕੋਈ ਨਾ ਕੋਈ ਕੱਪੜਾ ਦੇ ਕੇ ਸ਼ਹਿਰ ਦੇ ਵਿੱਚ ਜਾਣ, ਨੰਗੇ ਮੂੰਹ ਨਾ ਜਾਣ। ਇਹ ਪ੍ਰਸ਼ਾਸਨ ਨੇ ਕਿਸੇ ਦੀ ਕੋਈ ਖਿਆਲ ਨਹੀਂ ਰੱਖਣਾ, ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ। ਪ੍ਰਸ਼ਾਸਨ ਸਿਰਫ ਇਹੋ ਕਹਿੰਦਾ ਵੀ ਲੋਕ ਫੜਾਉਣ। ਤੁਸੀਂ ਡੇਢ ਡੇਢ ਲੱਖ ਰੁਪਇਆ ਤਨਖਾਹ ਲੈਣ ਡੇ ਜੇ, ਤੁਸੀਂ ਕਾਹਦੀ ਤਨਖਾਹ ਲੈਣ ਡੇ? ਲੋਕਾਂ ਦੀ ਦੁਸ਼ਮਣੀ ਪਵਾਉਣ ਵਾਸਤੇ ਵੀ ਲੋਕ ਫੜਾਉਣ ਜਾ ਕੇ, ਤੁਸੀਂ ਨਾ ਫੜਿਓ, ਤੁਹਾਨੂੰ ਕਿਸੇ ਦਾ ਪਤਾ ਹੀ ਕੋਈ ਨਹੀਂ। ਇਹ ਚੀਜ਼ ਮੈਂ ਪਹਿਲਾਂ ਵੀ ਕਿਹਾ ਵੀ ਲੁਕਾਈ ਨਹੀਂ, ਸ਼ਰੇਆਮ ਦੁਕਾਨਾਂ ਤੇ ਡੋਰ ਪਈ ਆ, ਸ਼ਰੇਆਮ ਲੋਕ ਚੜਾਉਣ ਡੇ। ਸਾਡੇ ਬੱਚੇ ਮਜਬੂਰ ਕਰਨ ਡੇ ਵੀ ਡੋਰ ਲਿਆ ਕੇ ਦੋ। ਹਰ ਇੱਕ ਦਾ ਬੱਚਾ ਆ ਲੋਹੜੀ ਤੇ ਮਜਬੂਰ ਕਰਨ ਡਿਆ। ਜੇ ਦੁਕਾਨ ਤੇ ਡੋਰ ਨਾ ਹੋਵੇ ਤੇ ਕਿਸੇ ਦਾ ਬੱਚਾ ਮਜਬੂਰ ਨਹੀਂ ਕਰਦਾ।
ਗਿੱਲ ਸਾਹਿਬ, ਇੱਕ ਨਾ ਨਿੱਜੀ ਚੈਨਲ ਤੇ ਖਬਰ ਚੱਲਦੀ ਹੈ, ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਨਾ ਉਹ ਖਬਰ ਹੈ। ਉਹ ਦੁਕਾਨ ਤੇ ਰੇਡ ਵੱਜਦੀ ਹੈ ਪੁਲਿਸ ਦੀ ਤੇ ਦੁਕਾਨਦਾਰ ਨਿਡਰ ਹੋ ਕੇ ਪਤਾ ਕੀ ਆਖਦਾ ਏ? ਹਾਂ, ਮੈਂ ਵੇਚਦਾ ਆ, ਮੈਂ ਚਾਈਨਾ ਡੋਰ ਵੇਚਦਾ ਆ।
ਪ੍ਰਸ਼ਾਸਨ ਦੇ ਪੈਰਾਂ ਥੱਲੋਂ ਜ਼ਮੀਨ ਨਹੀਂ ਖਿਸਕਦੀ ਇੰਨੀ ਗੱਲ ਸੁਣ ਕੇ? ਪ੍ਰਸ਼ਾਸਨ ਕਿਉਂ ਨਹੀਂ ਹਰਕਤ ਦੇ ਵਿੱਚ ਆਉਂਦਾ? ਕਿਉਂ ਉਹਨੂੰ ਉਹ ਤੇ ਪਰਚਾ ਦਰਜ ਕਰਕੇ ਕਿਉਂ ਨਹੀਂ ਉਹਨੂੰ ਜੇਲ੍ਹ ਦੇ ਵਿੱਚ ਭੇਜਦਾ, ਤਾਂ ਕਿ ਉਹਨੂੰ ਪਤਾ ਲੱਗ ਜੇ ਕਿ ਮੈਂ ਇਸ ਤੋਂ ਬਾਅਦ ਇਹ ਚੀਜ਼, ਇਹ ਕੰਮ ਨਹੀਂ ਕਰਨਾ? ਕੀ ਉਹਦੇ ਤੇ ਕਾਰਵਾਈ ਹੋਈ ਹੈ, ਕੀ ਨਹੀਂ ਕਾਰਵਾਈ ਹੋਈ, ਇਹ ਅੱਜ ਤੱਕ ਨਹੀਂ ਪਤਾ ਲੱਗਾ। ਕਿੰਨੇ ਗੱਟੂ ਜਿਹੜੇ ਨੇ, ਕਿੰਨੀਆਂ ਪੇਟੀਆਂ ਜਿਹੜੀਆਂ ਨੇ ਫੜੀਆਂ ਜਾਂਦੀਆਂ ਨੇ, ਗਿੱਲ ਸਾਹਿਬ, ਉਹ ਪੇਟੀਆਂ ਜਾਂਦੀਆਂ ਕਿੱਥੇ ਆ? ਅੱਜ ਤੱਕ ਪ੍ਰਸ਼ਾਸਨ ਨੇ ਕਿਹੜੀ ਜਗ੍ਹਾ ਤੇ ਚਾਈਨਾ ਡੋਰ ਜਿਹੜੀ ਪੇਟੀਆਂ ਦੀ ਪੇਟੀਆਂ ਫੜੀਆਂ ਨੇ ਤੇ ਉਸ ਨੂੰ ਨਸ਼ਟ ਕੀਤਾ ਏ, ਅੱਜ ਤੱਕ ਨਾ ਤੇ ਨਿਊਜ਼ ਜੇ ਪਤਾ ਲੱਗਾ ਏ ਤੇ ਨਾ ਉਹਨਾਂ ਪੇਟੀਆਂ ਦਾ ਪਤਾ ਲੱਗਦਾ ਏ। ਉਹ ਪੇਟੀਆਂ ਜਾਂਦੀਆਂ ਕਿੱਥੇ ਨੇ ਗਿੱਲ ਸਾਹਿਬ?
ਵੇਖੋ ਜੀ, ਇਹ ਤੇ ਪ੍ਰਸ਼ਾਸਨ ਨੂੰ ਪਤਾ ਨਾ ਕਿੱਥੇ ਜਾਂਦੀਆਂ। ਸਮੈਕ ਕਿੰਨੀ ਫੜੀ ਜਾਂਦੀ, ਕਿਲੋਆਂ ਦੇ ਕਿਲੋ। ਕਦੀ ਵਿਖਾਈ ਹੈ ਨਾ ਵੀ ਫਲਾਣੇ ਦਰਿਆ 'ਚ ਰੋੜੀ ਆ ਜਾਂ ਫਲਾਣੇ ਥਾਂ ਤੇ ਅੱਗ ਲਾ ਕੇ ਸਾੜੀ ਆ। ਸਿਰਫ ਵਿਖਾਇਆ ਜਾਂਦਾ ਤੇ ਬਾਅਦ 'ਚ ਨਹੀਂ ਪਤਾ ਲੱਗਦਾ ਵੀ ਕਿੱਥੇ ਜਾਂਦੀ ਆ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਵੇ ਨਾ ਵੀ ਕਿੱਥੇ ਜਾਂਦੀ ਆ। ਸਿਰਫ ਇੱਕ ਵਾਰ ਦੱਸਿਆ ਜਾਂਦਾ, ਉਸ ਤੋਂ ਬਾਅਦ ਇਹ ਗੁਪਤ ਹੋ ਜਾਂਦੀ ਆ। ਇਹ ਅਫਸਰਾਂ ਨੂੰ ਪਤਾ ਜਾਂ ਜਿਹੜੇ ਸਾਡੇ ਜੱਜ ਸਾਹਿਬ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਦਾਲਤਾਂ ਦੇ ਵਿੱਚ ਜਦੋਂ ਕੈਦੀ ਭੁਗਤਾਏ ਜਾਂਦੇ ਆ ਵੀ ਉਹ ਜਿਹੜਾ ਬਾਅਦ ਚ ਇੰਨਾ ਸਮਾਨ ਨਸ਼ਾ ਫੜਿਆ ਜਾਂਦਾ, ਡੋਰ ਫੜੀ ਜਾਂਦੀ ਆ, ਉਹ ਕਿਹੜੇ ਥਾਂ ਤੇ ਮੀਡੀਆ ਨੂੰ ਨਾਲ ਲਿਜਾ ਕੇ ਵੀ ਕਿੱਥੇ ਨਸ਼ਟ ਕੀਤੀ ਆ, ਕਿੱਥੇ ਸੁੱਟੀ ਆ। ਬਾਅਦ ਚ ਪਬਲਿਕ ਨੂੰ ਕਦੀ ਨਹੀਂ ਵਿਖਾਈਆਂ ਹੋਈਆਂ ਚੀਜ਼ਾਂ।
ਗਿੱਲ ਸਾਹਿਬ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਇੱਕ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਸਰਕਾਰੀ ਕੁਆਟਰ ਨੇ ਸਰਕਾਰੀ ਮੁਲਾਜ਼ਮਾਂ ਦੇ, ਉੱਥੇ ਜਾ ਕੇ ਤੁਸੀਂ ਜਦੋਂ ਮਰਜ਼ੀ ਦੇਖ ਲਓ, ਉਹਨਾਂ ਦੇ ਜਿਹੜੇ ਬੱਚੇ ਨੇ ਐਤਵਾਰ ਦੇ ਦਿਨ ਇਸੇ ਚਾਈਨਾ ਡੋਰ ਦੇ ਨਾਲ ਗੁੱਡੀ ਉਡਾ ਰਹੇ ਹੁੰਦੇ ਨੇ। ਜਿਨ੍ਹਾਂ ਨੇ ਕਾਰਵਾਈ ਕਰਨੀ ਆ ਜਾਂ ਜਿਨ੍ਹਾਂ ਨੇ ਇਸ ਚੀਜ਼ ਨੂੰ ਖਤਮ ਕਰਨਾ ਹੈ, ਉਹਨਾਂ ਦੇ ਖੁਦ ਬੱਚੇ ਇਸ ਚੀਜ਼ ਦੇ ਨਾਲ ਖੇਡਦੇ ਨੇ।
ਮੈਂ ਪਹਿਲਾਂ ਵੀ ਇਹੋ ਬੇਨਤੀ ਕੀਤੀ ਆ ਵੀ ਜ਼ਿਲ੍ਹੇ ਦੇ ਜਿਹੜੇ ਵੱਡੇ ਅਫਸਰ ਆ, ਸਭ ਤੋਂ ਪਹਿਲਾਂ ਦੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ, ਦੇਖੋ ਐਮਐਲਏ ਬਣਾਇਆ ਜਾਂ ਮੰਤਰੀ ਬਣਾਇਆ, ਲੋਕਾਂ ਨੇ ਕਿੰਨੀ ਆਸ ਰੱਖ ਕੇ ਬਣਾਇਆ ਸੀ, ਪਰ ਉਹਨਾਂ ਨੂੰ ਵੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਵੀ ਇੰਨੀ ਡੋਰ ਵਿਕਣ ਡਈ ਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਡੋਰ ਵਾਲੇ ਇਹਨਾਂ ਨੂੰ ਕਿੰਨੇ ਕੁ ਪੈਸੇ ਦੇ ਦਿੰਦੇ ਹੋਣੇ ਕਿੱਥੇ। ਲੋਕਾਂ ਦੀ ਜਾਨ ਨਾਲ ਖਿਲਵਾੜ ਹੋਣ ਡਿਆ, ਕਿੰਨਾ ਲੋਕਾਂ ਦਾ ਨੁਕਸਾਨ ਡਿਆ, ਸਾਡੇ ਪੰਛੀ ਕਿੰਨੇ ਮਰਨ ਡਏ ਆ, ਇਹਨਾਂ ਨੂੰ ਕਿੰਨੀ ਕੁ ਕਮਾਈ ਕਿਤੇ ਲੋਕਾਂ ਦੀ ਜਾਨ ਗਵਾ ਕੇ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਣ ਡਈ। ਜਦੋਂ ਲੋਕਾਂ ਦੇ ਘਰਾਂ 'ਚ ਵੋਟਾਂ ਮੰਗਣ ਜਾਂਦੇ ਉਦੋਂ ਕਹਿੰਦੇ ਸੀ ਵੇਖੋ ਜੀ ਆਪਣੀ, ਜਦੋਂ ਨਹੀਂ ਸਰਕਾਰ ਹੁੰਦੀ ਹੈ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਆ, ਵੇਖੋ ਜੀ ਆਹ ਹਾਲਾਤ ਮਾੜੇ ਹੋ ਗਏ, ਉਹ ਹੋ ਗਏ। ਜਦੋਂ ਆਪਦੀ ਸਰਕਾਰ ਆਉਂਦੀ ਹੈ ਚੁੱਪ ਕਰਕੇ ਬਹਿ ਜਾਂਦੇ ਆ। ਤੇ ਇਹੋ ਹੀ ਹਾਲਾਤ ਆ ਵੀ ਚਾਈਨਾ ਡੋਰ ਸ਼ਰੇਆਮ ਵਿਕਣ ਡਈ ਤੇ ਆਖਣ ਡੇ ਵੀ ਸਾਨੂੰ ਕੋਈ ਫੜਾਵੇ, ਤੇ ਫੜਾਊਗਾ ਕੌਣ? ਲੋਕਾਂ ਨੂੰ ਕੀ ਲੋੜ ਹੈ ਦੁਸ਼ਮਣੀ ਪਾਉਣ ਦੀ? ਤੁਹਾਨੂੰ ਨਹੀਂ ਦੀਂਹਦਾ, ਰੱਬ ਨੇ ਅੱਖਾਂ ਦਿੱਤੀਆਂ ਤੁਹਾਨੂੰ, ਤੁਸੀਂ ਤਨਖਾਹ ਲੈਣ ਡੇ, ਤੁਸੀਂ ਜਾ ਕੇ ਦੁਕਾਨਾਂ ਤੇ ਰੇਡ ਕਰੋ, ਫੜੋ, ਸ਼ਰੇਆਮ ਵਿਕਣ ਡਈ ਆ।
ਬਿਲਕੁਲ। ਗਿੱਲ ਸਾਹਿਬ, ਜਦੋਂ ਕਿਸੇ ਦੁਕਾਨ ਤੇ ਛਾਪਾ ਪੈਂਦਾ ਏ ਤਾਂ ਉਹਦੀਆਂ ਪੇਟੀਆਂ ਦੀ ਪੇਟੀ ਜਾਂ ਜਿੰਨੇ ਵੀ ਗੱਟੂ ਫੜੀ ਜਾਂਦੇ ਨੇ, ਉਹ ਚਲੋ ਪਤਾ ਨਹੀਂ ਕੀ ਕਰਕੇ ਜਾਂ ਕੀ ਕਰਕੇ ਉਹ ਬਾਹਰ ਆ ਜਾਂਦਾ ਏ। ਬਾਹਰ ਆਣ ਕੇ ਜਿੱਥੇ ਚਾਰ ਸੌ ਰੁਪਏ ਦਾ ਗੱਟੂ ਹੁੰਦਾ, ਉਹ ਡਬਲ ਰੇਟ ਕਰ ਦਿੰਦਾ, ਅੱਠ ਸੌ ਰੁਪਈਆ ਕਰ ਦਿੰਦਾ ਏ। ਆਪਣੀ ਜਿਹੜੀ ਪ- ਉਹਦਾ ਨੁਕਸਾਨ ਹੋਇਆ ਜਾਂਦਾ, ਉਹ ਪੂਰਾ ਕਰ ਲੈਂਦਾ ਏ। ਪਰ ਜਿਸ ਬੰਦੇ ਦੀ ਜਾਂ ਜਿਸ ਭਰਾ ਦੀ, ਭੈਣ ਦੀ, ਕਿਸੇ ਦੇ ਪਿਓ ਦੀ ਹੱਤਿਆ ਹੋ ਜਾਂਦੀ ਏ ਚਾਈਨਾ ਦੇ ਡੋਰ ਦੇ ਨਾਲ, ਉਹਦਾ ਜਿਹੜਾ ਘਾਟਾ ਏ ਉਹ ਤੇ ਪੂਰਾ ਹੁੰਦਾ ਨਹੀਂ ਆ। ਤੇ ਉਹਨਾਂ ਨੌਜਵਾਨਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਜਾਂ ਬੱਚਿਆਂ ਦੇ ਮਾਪਿਓ ਨੂੰ ਕੀ ਮੈਸੇਜ ਰਹੇਗਾ ਲਾਸਟ ਦੇ ਵਿੱਚ, ਜਿਹੜੇ ਇਸ ਡੋਰ ਦੇ ਨਾਲ ਖੇਡਦੇ ਨੇ? ਤੇ ਇਸ ਡੋਰ ਦੇ ਨਾਲ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਕਿ ਕਈ ਜਿਹੜੇ ਪੰਛੀ ਜਿਹੜੇ ਨੇ ਉਹ ਆਪਣੀ ਜਾਨ ਗਵਾ ਚੁੱਕੇ ਨੇ। ਕੀ ਮੈਸੇਜ ਰਹੇਗਾ ਪ੍ਰਸ਼ਾਸਨ ਨੂੰ ਵੀ ਤੇ ਉਹਨਾਂ ਅਹ, ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ?
ਵੇਖੋ ਜੀ, ਬੱਚੇ ਤੇ ਵੈਸੇ ਜਿਨ੍ਹਾਂ ਨੂੰ ਕਿਹਾ ਹੀ ਬੱਚੇ ਜਾਂਦਾ, ਬੱਚ ਬੱਚੇ ਬੱਚੇ ਤੇ ਇੱਕ ਬਚਪਨ ਪੁਣੇ ਦੇ ਵਿੱਚ ਹੁੰਦਾ, ਬੱਚਿਆਂ ਨੂੰ ਵਿਚਾਰਿਆਂ ਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ, ਪਰ ਜਿਹੜੇ ਅਫਸਰ ਬੈਠੇ ਇਹਨਾਂ ਨੂੰ ਤੇ ਸਾਰਾ ਪਤਾ ਨਾ। ਅਫਸਰਾਂ ਨੂੰ ਕੀ ਮਜਬੂਰੀਆਂ ਜਿਹੜੀਆਂ ਨਹੀਂ ਰੋਕਣ ਡਏ। ਇਹ ਕਿਸੇ ਦੀ ਜਾਨ ਚਲੀ ਗਈ ਤੇ ਅਫਸਰਾਂ ਨੂੰ ਕੁਝ ਮਿਲੂਗਾ ਇਹਦੇ ਵਿੱਚ? ਅਫਸਰਾਂ ਨੂੰ ਕੱਖ ਨਹੀਂ ਮਿਲਣਾ। ਬਾਅਦ ਚ ਅੱਥਰੂ ਪੂੰਝਣ ਵਾਸਤੇ ਆ ਜਾਂਦੇ ਆ ਵੀ ਅਸੀਂ ਕਾਰਵਾਈ ਕਰਾਂਗੇ, ਉਹ ਕਰਾਂਗੇ, ਸਾਡੇ ਧਿਆਨ 'ਚ ਨਹੀਂ ਹੈਗਾ। ਇਹੋ ਜਿਹੀਆਂ ਗੱਲਾਂ ਕਰਕੇ ਤੇ ਗੋਂਗਲੂਆਂ ਤੋਂ ਮਿੱਟੀ ਝਾੜ ਦਿੰਦੇ ਆ। ਤੇ ਪਹਿਲਾਂ ਹੁਣ ਵੇਖੋ ਗੱਲ, ਤੇਰਾਂ ਤਰੀਕ ਨੂੰ ਲੋਹੜੀ ਆ ਤੇ ਉਦੋਂ ਚਾਈਨਾ ਡੋਰ ਬਹੁਤ ਜ਼ਿਆਦਾ ਚੜ੍ਹਨੀ, ਤੇ ਅੱਜ ਮੈਂ ਵੇਖਣ ਡਿਆ ਸ਼ਹਿਰਾਂ 'ਚ ਕਿਤੇ ਕੋਈ ਪੁੱਛ ਗਿੱਛ ਹੀ ਨਹੀਂ ਕਰਨ ਡਿਆ। ਪਹਿਲੇ ਮੈਂ ਤੇ ਇਹ ਵੇਖਿਆ ਵੀ ਦੁਕਾਨਦਾਰਾਂ ਨੇ ਪੈਸੇ ਵੱਟ ਲਏ ਆ, ਲੋਕਾਂ ਦੇ ਘਰਾਂ 'ਚ ਬਹੁਤ ਜ਼ਿਆਦਾ ਡੋਰ ਪਹੁੰਚ ਗਈ ਆ। ਪ੍ਰਸ਼ਾਸਨ ਤੋਂ ਕੋਈ ਮੈਂ ਵੇਖਿਆ ਅਸੀਂ ਆਸ ਨਹੀਂ ਰੱਖਦੇ। ਆਪਣੇ ਆਪ ਦੇ ਸੇਫ ਆ ਵੀ ਜਿਹੜਾ ਸਿਆਣਾ ਬੰਦਾ ਉਹ ਆਪਣਾ ਆਪ ਮੂੰਹ ਸਿਰ ਵਲੇਟ ਕੇ ਸ਼ਹਿਰ ਜਾਓ ਤੇ ਫੇਰ ਹੀ ਸਾਡਾ ਬਚਾਅ ਆ। ਹੋਰ ਸਰਕਾਰ ਦੇ ਸਿਰ ਤੇ ਅਸੀਂ ਸੋਚੀਏ ਤਾਂ ਸਾਡਾ ਕੋਈ ਬਚਾਅ ਨਹੀਂ ਹੈਗਾ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਇਹ ਸਨ ਐਂਟੀ ਕ੍ਰਾਈਮ ਬਿਊਰੋ ਦੇ ਸਟੇਟ ਚੇਅਰਮੈਨ ਸਰਦਾਰ ਮੇਜਰ ਸਿੰਘ ਗਿੱਲ ਜੀ। ਅਹ ਜਿਹੜੀ ਚਾਈਨਾ ਜਿਹੜੀ ਡੋਰ ਆ ਉਹ ਧੜੱਲੇ ਦੇ ਨਾਲ ਜਿਹੜੀ ਵਿਕਦੀ ਪਈ ਆ, ਉੱਤੇ ਵਿਚਾਰ ਚਰਚਾ ਕੀਤੀ ਏ। ਤਾਂ ਗਿੱਲ ਸਾਹਿਬ ਨੇ ਇੱਕ ਗੱਲ ਕਹੀ ਆ, ਜਿਹੜੇ ਬੱਚੇ ਨੇ ਉਹ ਤੇ ਅ, ਬੱਚੇ ਨੇ, ਤਾਂ ਮਾਂ ਪਿਓ ਵੀ ਜਿਹੜਾ ਉਹ ਮਜਬੂਰ ਹੈ, ਕਿਉਂਕਿ ਬੱਚੇ ਜਦੋਂ ਜਿੱਦ ਕਰਦੇ ਨੇ ਤਾਂ ਆਖਰ ਅ, ਬੱਚਿਆਂ ਦੀ ਜਿਹੜੀ ਆ ਮੰਗ ਉਹ ਪੂਰੀ ਕਰਨੀ ਪੈਂਦੀ ਆ। ਜੇ ਮਾਰਕੀਟ ਦੇ ਵਿੱਚ ਇਹ ਚੀਜ਼ ਨਾ ਹੋਵੇ ਤਾਂ ਬੱਚੇ ਨਾ ਡਿਮਾਂਡ ਕਰਨ ਤੇ ਮਾਪੇ ਵੀ ਨਾ ਖਰੀਦ ਕੇ ਦੇਵੇ, ਕਿਉਂਕਿ ਮਾਰਕੀਟ ਦੇ ਵਿੱਚ ਚੀਜ਼ ਇਹ ਹੈਗੀ, ਇਹ ਚਾਈਨਾ ਡੋਰ ਜਿਹੜੀ ਵਿਕਦੀ ਏ ਤੇ ਤਾਂ ਕੋਈ ਖਰੀਦਦਾ ਏ। ਤੇ ਸਭ ਤੋਂ ਵੱਡਾ ਜਿਹੜਾ ਕਸੂਰਵਾਰ ਅ, ਮੰਨਿਆ ਜਾਂਦਾ ਉਹ ਪ੍ਰਸ਼ਾਸਨ ਨੂੰ ਮੰਨਿਆ ਜਾਂਦਾ ਏ। ਹਰ ਵਾਰ ਪ੍ਰਸ਼ਾਸਨ ਤਾਂ ਜਿਹੜੇ ਨੋਟੀਫਿਕੇਸ਼ਨ ਹੈ ਉਹ ਜਾਰੀ ਕਰ ਦਿੰਦਾ ਹੈ, ਪਰ ਉਹਨਾਂ ਤੇ ਅਮਲ ਨਹੀਂ ਕੀਤਾ ਜਾਂਦਾ। ਸਾਡੀ ਪ੍ਰਸ਼ਾਸਨ ਨੂੰ ਵੀ, ਸਾਡੇ ਚੈਨਲ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਤਾਂ ਇਸ ਤੇ ਅ, ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਵੇ। ਜਿਹੜੇ ਇਹਦੇ ਵਿਕਰੇਤਾ ਏ, ਜਿਹੜੇ ਦੁਕਾਨਦਾਰ ਨੇ, ਜਿਹੜੇ ਦੇ ਇਸ ਚੀਜ਼ ਦੇ ਸੌਦਾਗਰ ਨੇ, ਉਹਨਾਂ ਤੇ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਸੋ ਸਾਨੂੰ ਦਿਓ ਇਜਾਜ਼ਤ, ਅਗਲੀ ਖਬਰ ਦੇ ਨਾਲ ਤੁਹਾਡੇ ਨਾਲ ਜਲਦੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।